ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲੇ ਤੋਂ ਜਿਹੜੀ ਦੋਸਤੋ ਸੜਕ ਪਿੰਡ ਦੁਬਲੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਇੰਦਰਜੀਤ ਸਿੰਘ ਉਹਨਾਂ ਦਾ ਘਰ ਹੈ ਤੇ ਪਸ਼ੂ ਵਪਾਰ ਦਾ ਕਿੱਤਾ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੇ ਆ ਸਮੇਂ-ਸਮੇਂ ਨਾਲ, ਜਦੋਂ ਵੀ ਐਨੀਮਲ ਕੋਈ ਨਵੇਂ ਨਿਕਲਦੇ ਆ, ਠੀਕ ਹੈ ਜੀ। ਤੇ ਵਿੱਚ ਥੋੜਾ ਜਿਹਾ ਗੈਪ ਪੈ ਗਿਆ ਸੀਗਾ, ਠੀਕ ਹੈ ਜੀ। ਪਸ਼ੂ ਆਉਂਦੇ ਰਹੇ ਆ ਤੇ ਵਿਕਦੇ ਰਹੇ ਆ, ਠੀਕ ਹੈ ਜੀ। ਵੱਡੀ ਗਿਣਤੀ ਦੇ ਵਿੱਚ ਮਾਲ ਆਉਂਦਾ ਰਿਹਾ ਤੇ ਵਿਕਦਾ ਰਿਹਾ। ਅੱਜ ਵੀਰ ਇੰਦਰਜੀਤ ਸਿੰਘ ਉਹਨਾਂ ਨੇ ਸੋਚਿਆ ਤਕਰੀਬਨ ਸਾਰੇ ਭੈਣ ਭਰਾਵਾਂ ਦੇ ਆਪਾਂ ਸਾਹਮਣੇ ਪੇਸ਼ ਹੋਈਏ ਤੇ ਅੱਜ ਜਿਹੜਾ ਮਾਲ ਤੁਹਾਨੂੰ ਵਿਖਾਉਣੇ, ਪਸ਼ੂ ਦਿਖਾਉਣੇ ਆ, ਦੋ ਵਹਿੜਾਂ ਦਿਖਾਵਾਂਗੇ, ਕਾਫੀ ਸੋਹਣੀਆਂ ਵੱਡੀਆਂ ਸ਼ੌਕੀਨ ਵਹਿੜਾਂ ਚੰਗੀਆਂ ਨੇ। ਇੱਕ ਝੋਟੀ ਦੇ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ। ਐਨੀਮਲ ਪਸ਼ੂ ਸਾਰੇ ਸੋਏ ਸਵਾਏ ਆ, ਠੀਕ ਹੈ ਜੀ। ਤਿੰਨ ਪਸ਼ੂ ਆ, ਤਿੰਨੇ ਸੋਏ ਸਵਾਏ ਆ ਤੇ ਖਾਸ ਵਿਜ਼ਿਟ ਪਿੰਡ ਘਰਿਆਲੇ ਤੁਸੀਂ ਕਰ ਲਿਓ। ਤਰੀਕ ਅੱਜ ਨੋਟ ਕਰ ਲਓ ਚਾਰ ਜਨਵਰੀ ਤੇ ਸਮਾਂ ਕੋਈ ਅੱਜ ਦੋਸਤੋ ਸ਼ਾਮ ਦਾ ਕਹਿ ਲਓ ਚਾਹੇ ਦੁਪਹਿਰ ਦਾ ਕਹਿ ਲਓ, ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਇੰਦਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਮਹਾਰਾਜ ਠੀਕ ਠਾਕ ਜੀ?
ਕਿਰਪਾ ਕਿਰਪਾ ਗੁਰੂ ਰਾਮਦਾਸ ਦੀ।
ਅੱਛਾ ਇੰਦਰਜੀਤ ਵੀਰੇ, ਥੋੜਾ ਜਿਹਾ ਵਿੱਚ ਮੈਨੂੰ ਲੱਗਦਾ ਗੈਪ ਪੈ ਗਿਆ, ਵੀ ਗੈਪ ਵੀ ਇਸੇ ਚੀਜ਼ ਦਾ ਪੈ ਗਿਆ ਵੀ ਆਉਂਦਾ ਰਿਹਾ ਪਸ਼ੂ ਇਸੇ ਤਰ੍ਹਾਂ ਵਿਕ ਵੁਕ ਜਾਂਦੇ ਰਹੇ।
ਉਹ ਵੀਰ ਜੀ ਜਿਹੜੇ ਆਪਣੇ ਪੱਕੇ ਪੁਰਾਣੇ ਗਾਹਕ ਲੱਗੇ ਆ, ਉਹ ਮਤਲਬ ਕਿ ਡਿਮਾਂਡ ਕਰਦੇ ਸੀ ਕਿ ਉਹ ਨਾਲੋਂ ਨਾਲ ਮਾਲ ਲਈ ਗਏ ਆਪਣੇ ਤੋਂ ਤੇ ਨਾਲੋਂ ਨਾਲ ਹੀ ਚਲੋ ਸੇਲ ਹੁੰਦਾ ਗਿਆ।
ਹਾਂ ਆਹ ਠੀਕ ਹੈ ਜੀ,
ਤੇ ਪਸ਼ੂ ਚੰਗੇ ਸੀ ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਦੇ ਦਰਸ਼ਨ ਕਰੀਏ ਤੇ ਕਰਾਈਏ ਇਹਨਾਂ ਦੇ।
ਠੀਕ ਹੈ ਜੀ।
ਹਾਂਜੀ
ਅੱਛਾ ਇੰਦਰਜੀਤ, ਇੱਧਰ ਆਪਾਂ ਵਹਿੜਾਂ ਦੇਖ ਰਹੇ ਹਾਂ, ਵੱਡੀਆਂ ਵਹਿੜਾਂ, ਮੈਨੂੰ ਲੱਗਦਾ ਚੰਗੇ ਚੰਗੇ ਮਿਲਕ ਦੁੱਧ ਵਾਲੀਆਂ ਆ।
ਹਾਂਜੀ, ਬਹੁਤ ਚੰਗੇ ਦੁੱਧ ਤੇ ਚੱਲਦੀਆਂ ਦੋਵੇਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਇੱਧਰ ਝੋਟੀ ਵੀ ਕੱਢ ਲਈ, ਚੰਗਾ ਪੀਸ।
ਮੱਝ ਵੀ ਚੰਗੇ ਦੁੱਧ ਤੇ ਚੱਲਦੀ ਆ, ਸਤਾਰਾਂ ਅਠਾਰਾਂ ਸਤਾਰਾਂ ਕਿਲੋ ਦੇ ਲਗਭਗ ਦੁੱਧ ਤੇ ਚੱਲਣ ਡਈ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਵੀਰ ਕਿਹੜੇ ਪਾਸੋਂ ਕਰਦੇ ਆ?
ਇਹ ਮੱਝ ਤੋਂ ਕਰ ਲੈਂਦੇ ਆਪਾਂ।
ਲਓ ਵੀ ਇੱਕ ਦੋਸਤੋ ਸ਼ੁਰੂਆਤ ਦੇ ਵਿੱਚ ਆਪਾਂ ਤੁਹਾਨੂੰ ਇਹ ਮੱਝ ਦਿਖਾ ਦਿੰਨੇ ਆ।
ਫੇਸ ਘੁਮਾ ਦੇ।
ਸੋ ਚੰਗੇ ਦੁੱਧ ਤੇ ਇਸ ਵਕਤ ਚੱਲਣ ਡਈ ਆ। ਜਿਹੜਾ ਕੋਈ ਭਰਾ ਕੋਈ ਚਾਅ ਰੱਖਦਾ, ਸ਼ੌਂਕ ਰੱਖਦਾ ਵੀ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਮੱਝ ਝੋਟੀ ਖਰੀਦਣੀ ਆ, ਤੇ ਆ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਇੱਕ, ਠੀਕ ਆ। ਤੇ ਇਹਦਾ ਸੂਆ ਦੱਸ ਕੇ ਇੰਦਰਜੀਤ, ਦੂਸਰਾ ਸੂਆ ਤੇ ਦਿਨ ਕਿੰਨੇ ਕੁ ਹੋ ਗਏ ਅੱਜ?
ਦੂਜਾ ਸੂਆ ਰਾਜ ਵੀਰੇ। ਦਿਨ ਰਾਜ ਵੀਰੇ ਸੋਲਾਂ ਸਤਾਰਾਂ ਹੋ ਗਿਆ।
ਲਓ ਜੀ, ਸੋਲਾਂ ਸਤਾਰਾਂ ਦਿਨਾਂ ਦੀ ਇਹ ਦੋਸਤੋ ਸੂਈ ਆ, ਦੂਜਾ ਸੂਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਪੂਰਾ ਢਾਂਚਾ ਦਿਖਾਉਣੇ ਆ ਤੇ ਥੱਲੇ ਡਿਜ਼ਾਈਨ ਡਿਜ਼ੂਨ ਵੇਖੋ ਤੁਸੀਂ ਕੀ ਬਣਿਆ ਪਿਆ, ਵੇਖੋ।
ਰਾਜ ਵੀਰੇ ਪੱਧਰੀ ਤੇ ਮਤਲਬ ਚਵਾਈ ਤੇ ਸੀਲੀ ਮੱਝ ਦੀ ਕਹਿਣ ਦੀ ਗੱਲ ਨਹੀਂ ਕਿ ਇੰਨੀ ਜ਼ਿਆਦੀ ਸੀਲ ਆ ਮੱਝ।
ਹਾਂ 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 ਇਹ ਤਾਂ ਐ ਆ ਵੀ ਜਿਵੇਂ ਬੱਚੇ ਨੂੰ ਲਾ ਕੇ ਤੇ ਬਾਅਦ ਵਿੱਚ ਜਿਵੇਂ ਆਪਾਂ ਚੋਣ ਬੈਠੀ ਦਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਪੰਡਾ ਪਾਈ ਖੜੀ ਕਰਮਾਂ ਵਾਲੀ, ਠੀਕ ਆ ਜੀ। ਬਹੁਤ ਖੂਬਸੂਰਤ ਥੱਲਿਓਂ ਬਣੀ ਥਣੀ ਆ। ਤੇ ਇਸ ਵਕਤ ਜਿਹੜਾ ਨੈਟ ਉਹ ਸਤਾਰਾਂ ਚ ਪਾ ਦਾਂਗੇ।
ਸਤਾ ਓਦਾਂ ਰਾਜ ਵੀਰੇ ਵੀਹ ਆ, ਸਤਾਰਾਂ ਕਿਲੋ ਐ ਨੈਟ ਦੁੱਧ ਜਿਹੜਾ ਆਪਾਂ ਚਵਾ ਕੇ ਦੇਣਾ ਵਾ।
ਆਹ ਹਾਂ
ਤੇ ਜਿਨ੍ਹਾਂ ਨੇ ਪਹਿਲੀ ਵਾਰੀ ਆਉਣਾ ਉਹ ਇੱਥੇ ਆਣ ਕੇ ਮੇਰੇ ਭੈਣ ਭਰਾ ਚੋ ਕੇ ਤਸੱਲੀ ਕਰਨ, ਜਿਹੜੇ ਪੁਰਾਣੇ ਆਪਣੇ ਤੋਂ ਗਾਹਕ ਖੜਦੇ ਉਹਨਾਂ ਨੂੰ ਤਾਂ ਪਤਾ ਹੀ ਆ, ਜੋ ਦੱਸਾਂਗੇ ਉਹ ਨਿਕਲੂਗਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਮਗਰ ਬੱਚਾ ਇਹਦੇ ਕੱਟੀ ਹੈ, ਮਗਰ ਕੱਟਾ, ਠੀਕ ਆ ਜੀ।
ਨਹੀਂ ਕੱਟਾ ਰਾਜ ਵੀਰੇ, ਉਹ ਚੰਗੇ ਸੇ ਮੰਨਦਾ, ਆਪਾਂ ਦੇ ਦਾਂਗੇ ਡਿਟੇਲ ਉਹਦੀ ਵੀ। ਹਾਂਜੀ ਹਾਂਜੀ।
ਲਓ ਵੀ ਮਗਰ ਕੱਟਾ, ਥੋੜਾ ਜਿਹਾ ਤੁਹਾਨੂੰ ਤੋੜ ਕੇ ਦਿਖਾਉਣੇ ਆ, ਠੀਕ ਆ ਜੀ, ਵੀ ਸ਼ੈ ਕੀ ਆ। ਵੀ ਬਖਾਲਾ ਬਖੂਲਾ ਤੇ ਜਿਵੇਂ ਇੰਦਰਜੀਤ ਵੀਰ ਕਹਿੰਦਾ ਵੀ ਅਠਾਰਾਂ ਵੀਹ ਦੇ ਕਰਦੀ ਫਿਰਦੀ ਆ ਤੇ ਸਤਾਰਾਂ ਕਿਲੋ ਨੈਟ ਜਿਹੜਾ ਕਿਸੇ ਭਰਾ ਨੂੰ ਚਵਾ ਦੇਣਾ, ਠੀਕ ਆ ਜੀ। ਤੇ ਬਹੁਤ ਸੋਹਣਾ ਪਿੱਠ ਪੂੜਾ, ਕੱਦ ਵੱਡਾ ਇਸ ਮੈਂ ਦਾ, ਠੀਕ ਆ ਜੀ, ਕੋਈ ਛੋਟੀ ਨਹੀਂ ਗੀ, ਵੱਡੇ ਕੱਦ ਵਿੱਚ ਆ, ਸਿੰਗਲ ਹੱਡੀ ਆ। ਬਾਕੀ ਤੋਰਾ ਤਾਰਾ ਤੁਸੀਂ ਵੇਖੋ, ਠੀਕ ਆ, ਪੂਰਾ ਭਲਵਾਨੀ।
ਮਾਲਾ
ਆਹ ਦੇਖੋ,
ਬਾਕੀ ਰਾਜੂ ਇਧਰ ਵੇਖੋ, ਮੂੰਹ ਮਾਂ ਦੀ ਵੀ ਮੱਝ ਪੋਲੀ ਆ, ਜੋ ਮਰਜ਼ੀ ਦਓ,
ਹਾਂ ਹਾਂ, ਆਹ ਦੇਖੋ ਜੀ।
ਇਹ ਨਹੀਂ ਵੀ ਮੱਝ ਜਿਸ ਤਰ੍ਹਾਂ ਮਰਜ਼ੀ ਐਦਾਂ ਹੀ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ, ਕੁਛ ਨਹੀਂ ਆਂਦੀ।
ਹਾਂ, ਲਓ ਜੀ, ਮੂੰਹ ਮਾ ਵੀ ਫੜਾਉਂਦੀ ਕਰਮਾਂ ਵਾਲੇ, ਠੀਕ ਆ ਜੀ।
ਹਾਂ
ਤੇ ਬਾਕੀ ਸ਼ਕੀਨ ਸ਼ਕੂਨ ਪੂਰੀ ਆ, ਬਿਲਕੁਲ ਪਤਲਾ ਫੇਸ ਆ, ਲੰਬੀ ਬਿਲਕੁਲ ਗਰਦਨ ਤੇ ਸੋਹਣੀ ਹਵਾਨੇ ਚੱਡੇ ਵਾਲੇ ਪਾਸਿਓਂ, ਠੀਕ ਆ ਜੀ।
ਖੋਲ
ਬਾਕੀ ਵੇਖ ਕੇ ਇੰਦਰਜੀਤ ਪਤਾ ਲੱਗੀ ਜਾਂਦਾ ਵੀ ਚੋਣ ਚਾਣ ਵੀ ਸਿਰਾ ਹੀ ਹੈ।
ਮੈਂ ਕਹਿੰਦਾ ਸਿਰਾ ਤੇ ਜਿਹਨੂੰ ਸਿਰਾ ਕਹਿੰਦੇ ਆ।
ਹਾਂ, ਬਹੁਤ ਖੂਬਸੂਰਤ।
ਹਾਂ ਬਾਕੀ ਕੱਦ ਵੇਖੋ, ਮੁੰਡੇ ਦੇ ਸਿਰ ਤੇ ਮੱਝ ਆਉਂਦੀ ਆ ਵੇਖੋ, ਤੇ ਲੰਮੀ ਵੇਖੋ ਕਿੰਨੇ ਦਾ, ਮਤਲਬ ਕਿਸੇ ਪਾਸੇ ਮਤਲਬ ਮਹਾਰਾਜ ਨੇ ਕਮੀ ਨਹੀਂ ਰਹਿੰਦੀ ਇਹਦੇ ਵਿੱਚ।
ਹਾਂ ਹੂੰ ਹਾਂ ਹਾਂ ਲਓ ਜੀ, ਇਧਰੋਂ ਆਪਾਂ ਬਿਲਕੁਲ ਇੱਕ ਬਹਿਣੀ ਵਾਲੀ ਬਾਈ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਸੱਜੇ ਖੱਬੇ ਸਾਰੇ ਪਾਸਿਓਂ ਦਿਖਾ ਦਿੰਦੇ ਆ। ਬਾਕੀ ਸਾਈਜ਼ ਸੋ ਵੰਡਾਂ ਵਿਰਲਾਂ ਆ ਕਰੋ ਚੈੱਕ, ਠੀਕ ਆ। ਬਹੁਤ ਖੂਬਸੂਰਤ ਚੰਗੀ ਦੋਸਤੋ ਮੱਝ ਆ, ਠੀਕ ਆ। ਤੇ ਇਹ ਅੱਜ ਫੋਰ ਸੇਲ ਆ, ਵੀਰ ਸੇਲ ਕਰਦਾ ਪਿਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਰੇਟ ਆਪਾਂ ਪੁੱਛ ਲੈਂਦੇ ਕੀ ਇੰਦਰਜੀਤ ਡਿਮਾਂਡ ਕਰਤੀ ਇਹਦੀ ਫਿਰ।
ਰੇਟ ਰਾਜ ਵੀਰੇ ਚਲੋ ਭੈਣ ਭਰਾ ਕਹਿ ਦਿੰਦੇ ਆ, ਅੱਗੇ ਆਪਾਂ ਵੀਡੀਓ ਪਈ ਆ, ਰੇਟ ਵੀਰ ਦਾ ਥੋੜਾ ਜਿਹਾ ਹਾਈ ਹੁੰਦਾ ਵੀਰ ਜੀ, ਚੰਗਾ ਡੰਗਰ ਆ ਤੇ ਚੰਗੇ ਦਾ ਤੇ ਚੰਗੇ ਪੈਸੇ ਲੱਗਣੇ ਹੀ ਆ, ਠੀਕ ਨਹੀਂ?
ਆ ਲੱਗਣੇ ਆ ਬਿਲਕੁਲ।
ਲੱਖ ਰੁਪਏ ਦੀ ਲੈ ਕੇ ਤੇ ਆਪਾਂ ਅੱਠ ਦਸ ਕਿਲੋ ਲਈ ਚੋਲਾਂਗੇ ਤੇ ਉਹ ਇਹਦੇ ਨਾਲ ਰਲ ਨਹੀਂ ਜਾਣੀ।
ਆ
ਜੇ ਸਤਾਰਾਂ ਦੇ ਥੱਲੇ ਪੰਦਰਾਂ ਹੋਣਾ ਨਿਕਲੂਗਾ, ਸਤਾਰਾਂ ਦਾ ਸਾਢੇ ਸਤਾਰਾਂ ਨਿਕਲੂਗਾ ਤੇ ਘੱਟ ਨਾ ਨਿਕਲੂਗਾ।
ਠੀਕ ਆ ਜੀ,
ਤੇ ਰੇਟ ਵਿੱਚ ਜੋ ਮਰਜ਼ੀ ਕਰੀਏ, ਦੋ ਕਰੀਏ, ਇੱਕ ਸੱਤਰ ਕਰੀਏ, ਉਹ ਨਹੀਂ ਆਪਾਂ ਕਰਨਾ, ਤੇ ਡੇਢ ਚ ਆਪਾਂ ਮਾਨਤਨ ਭੈਣ ਭਰਾਵਾਂ ਦਾ ਕਰ ਦਾਂਗੇ।
ਡੇਢ ਚੋਂ।
ਹਾਂ ਡੇਢ ਚ ਮਾਨਤਨ ਕਰ ਦਾਂਗੇ ਤੇ ਗੱਲ ਕਰਦੀ ਕਿ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਠੀਕ ਆ ਜੀ, ਠੀਕ ਆ।
ਹਾਂ
ਲਓ ਵੀ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਦੋਸਤੋ ਪਹੁੰਚ ਆ। ਇੱਕ ਵਾਰੀ ਤੁਹਾਨੂੰ ਫਿਰ ਤੋੜ ਕੇ ਆਪਾਂ ਦਿਖਾਉਣੇ ਮਾੜੀ ਜੀ, ਐ ਨੂੰ ਤੋਰਿਆ ਜੀ ਇੱਕ ਵਾਰੀ ਫਿਰ।
ਹਜੇ ਰਾਜ ਵੀਰੇ ਪੱਚੀ ਛੱਬੀ ਦਿਨ ਦੀ ਜਦੋਂ ਮੱਝ ਸੂਈ, ਹੋ ਸਕਦਾ ਵੀਹ ਕਿਲੋ ਦੁੱਧ ਮੱਝ ਕਰਦੇ।
ਹਾਂ,
ਹਾਂ ਹਜੇ ਮੰਨ ਕੇ ਚੱਲੋ ਵੀ ਸਤਾਰਾਂ ਅਠਾਰਾਂ ਦਿਨਾਂ ਦੀ ਮੱਝ ਸੂਈ ਆ, ਪੀਕ ਤੇ ਚੱਲਣਾ ਨੇ ਮੱਝ ਨੇ ਹਜੇ।
ਇਹ ਆਪਦੇ ਪੀਕ ਤੇ ਚੱਲਣਾ ਇਹਨੇ ਹਜੇ। ਆਹ ਦੇਖੋ, ਠੀਕ ਹੈ ਜੀ, ਬਹੁਤ ਖੂਬਸੂਰਤ ਚੰਗਾ ਥੱਲਿਓਂ ਸਟਰਕਚਰ ਲੇਵੇ ਦਾ, ਠੀਕ ਹੈ ਜੀ। ਪਿੰਡੇ ਪੁੰਡੇ ਦੀ ਬਹੁਤ ਸੋਹਣੀ, ਬਿਲਕੁਲ ਪਤਲੀ ਚਮੜੀ ਆ, ਸਕਿਨ ਬਿਲਕੁਲ ਪਤਲੀ ਆ।
ਖਲਾਰ ਲਾ
ਤੇ ਬਾਕੀ ਟਾਪ ਲਾਊਗੀ ਕਰਮਾਂ ਵਾਲੀ, ਕੋਈ ਭਰਾ ਚੰਗਾ ਫਾਰਮਰ ਬਰੀਡਰ ਟੱਕਰ ਜਾਂਦਾ, ਠੀਕ ਹੈ।
ਖਲਾਰੀ ਮਾੜਿਆ, ਠੰਡੀ ਸੀ ਰਾਜ ਵੀਰੇ, ਜਿੱਥੇ ਮਰਜ਼ੀ ਡੱਕ ਕੇ ਨਾ ਲੈ ਵੇਖੋ, ਉਹ ਚੁੱਕ ਲੈਂਦੀ ਜਿਤਨਾ ਮਰਜ਼ੀ, ਮਤਲਬ ਗਾਵਾਂ ਹੁੰਦੀਆਂ ਏਦਾਂ ਦੀਆਂ, ਮੱਝ ਬਹੁਤ ਘੱਟ ਹੁੰਦੀ ਆ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਜੀ, ਠੀਕ ਆ ਜੀ। ਇਹ ਦੋਸਤੋ ਸੀਲ ਸੌ ਪੁਣਾ ਹੈ ਇਸ ਮੱਝ ਦਾ, ਠੀਕ ਆ। ਠੀਕ ਆ ਜੀ। ਸੋ ਰੇਟ ਹੋ ਗਿਆ ਦੋਸਤੋ, ਬਾਕੀ ਜੋ ਡਿਮਾਂਡ ਆ ਜਿੱਥੇ ਤੱਕ ਤੁਹਾਨੂੰ ਇਹ ਮਿਲ ਜਾਣੀ ਆ, ਠੀਕ ਆ ਜੀ। ਪਹੁੰਚ ਵਿੱਚ ਇਨਕਲੂਡ ਆ, ਕੋਈ ਭਰਾ ਸੰਪਰਕ ਕਰ ਲੇ ਤੇ ਵਿੱਚ ਪਹੁੰਚ ਤੁਹਾਨੂੰ ਕਰਵਾ ਦਿੱਤੀ ਜਾਊਗੀ, ਠੀਕ ਆ। ਠੀਕ ਆ ਜੀ। ਇੰਦਰਜੀਤ ਵੀਰੇ, ਇਧਰਲੇ ਪਾਸੇ ਆਪਣੇ ਕੋਲ ਜੋੜੀ ਇੱਕ ਵਹਿੜਾਂ ਦੀ ਖੜੀ ਆ, ਤੇ ਆ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਇੱਥੋਂ ਆਪਾਂ ਕਰਦੇ ਆ ਸਟਾਰਟ।
ਹਾਂਜੀ ਹਾਂਜੀ
ਇਹ ਵਹਿੜ ਦੀ ਕੀ ਡਿਟੇਲ ਆ?
ਇਹ ਵੀ ਜੀ ਦੂਜਾ ਸੂਆ ਸੂਈ ਆ ਤੇ ਇਹਨੂੰ ਮੰਨ ਲਓ ਕਿ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ।
ਨਾੜਵਾ ਹੈ ਵੱਛੀ ਦਾ ਤੇ ਡਿੱਗਿਆ ਕੱਲ ਪਰਸੋਂ।
ਠੀਕ ਆ ਜੀ। ਲਓ ਮਗਰ ਵੱਛੀ ਆ, ਠੀਕ ਆ ਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ। ਸੋ ਆਹ ਵੱਛੀ ਜੇ ਮਗਰ ਦੂਜਾ ਸੂਆ, ਤਾਂ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਢਾਂਚਾ ਢੂੰਚਾ ਇਸ ਵਹਿੜ ਦਾ ਵੀ ਚੈੱਕ ਕਰੋ।
ਆਹ ਦੇਖੋ,
ਤੇ ਰਾਜ ਵੀਰੇ ਇਹਦੀ ਫੁੱਲ ਮੰਨ ਲਓ ਕਿ ਡਿਟੇਲ ਮਿਲੂਗੀ, ਜਿਹੜੇ ਪੀੜੀਆਂ ਦਾ ਰਿਕਾਰਡ ਆ ਨਾ, ਗਾਂ ਦਾ ਵੀ ਮਿਲੂਗਾ ਤੇ ਵੱਛੀ ਦਾ ਵੀ ਮਿਲੂਗਾ।
ਆਹ ਠੀਕ ਹੈ ਜੀ,
ਹਾਂ, ਸੀਮਨ ਸਟਰਾ ਆਪਣੇ ਕੋਲ ਪਏ ਆ, ਜਿਹੜੇ ਸੀਮਨ ਦੀ ਆਪ ਆ, ਜਿਹੜੇ ਸੀਮਨ ਦੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਉਹ ਸਟਰਾ ਆਪਣੇ ਕੋਲ ਹੈ ਇਸ ਵਕਤ ਮੌਜੂਦ ਆ।
ਹਾਂਜੀ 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 ਹਾਂਜੀ।
ਅੱਛਾ ਇੰਦਰਜੀਤ, ਬਾਰਾਂ ਤੇਰਾਂ ਦਿਨਾਂ ਦੀ ਵੀਰੇ ਵੈੜ ਸੂਈ ਆ, ਕਿੰਨੇ ਕੁ ਦੁੱਧ ਤੇ ਇਸ ਵਕਤ ਹੁਣ ਚੱਲਣ ਡਈ ਆ?
ਰਾਜ ਵੀਰੇ ਥੱਲੇ ਪੰਤਾਲੀ ਕਿੱਲੋ ਦੁੱਧ ਆ, ਚਾਲੀ ਤੋਂ ਪਲੱਸ ਆ, ਕੋਈ ਚਾਲੀ ਮੰਨ ਲੇ ਭੈਣ ਭਰਾ, ਕੋਈ ਦੋ ਚਾਰ ਕਿਲੋ ਘੱਟ ਹੀ ਮੰਨ ਲੇ, ਠੀਕ ਨੇ।
ਪੰਤਾਲੀ। ਠੀਕ ਹੈ ਜੀ,
ਠੰਡ ਠੁੰਡ ਦਾ ਮੌਸਮ ਆ, ਨਵਾਈਆਂ ਨਹਾਈਆਂ ਕਿਲੋ ਦੋ ਕਿਲੋ ਉਧਰ ਉਧਰ ਹੀ ਹੋ ਸਕਦਾ ਹੈ।
ਠੀਕ ਆ ਜੀ,
ਵੈਸੇ ਤਰ੍ਹਾਂ ਪੰਤਾਲੀ ਕਿਲੋ ਦੁੱਧ ਤੇ ਆਪਣੇ ਕੋਲੇ ਚੱਲਦੀ ਪਈ ਆ, ਮਤਲਬ ਦੁੱਧ ਬਹੁਤ ਜ਼ਿਆਦਾ ਮਾ ਗਾਂ ਥੱਲੇ, ਕਹਿਣ ਦੀ ਗੱਲ ਨਹੀਂ।
ਠੀਕ ਆ। ਲਓ ਵੀ ਠੀਕ ਆ। ਹਜੇ ਦੋਸਤੋ ਕੋਈ ਬਾਰਾਂ ਤੇਰਾਂ ਕੁ ਦਿਨਾਂ ਦੀ, ਕੋਈ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਹੀ ਆ, ਮੈਲੇ ਮੂਲੇ ਤੋਂ ਕੱਟ ਕੁੱਟ ਚੱਲਣਾ ਜੇ ਕਰਮਾਂ ਵਾਲੀ ਦਾ, ਠੀਕ ਆ ਜੀ। ਦੁੱਧ ਹੋਰ ਕਰੂਗੀ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਹੁਣ ਪੰਤਾਲੀ ਲੀਟਰ ਚਾਲੀ ਤੋਂ ਪਲੱਸ ਪੰਤਾਲੀ ਦੇ ਦਰਮਿਆਨ ਜਿਹੜੀ ਇਸ ਵਕਤ ਤੇ ਚੱਲਣ ਡਈ ਆ। ਸੋ ਬਾਕੀ ਸ਼ੈਨ ਸ਼ੂਨ ਕਰਦਾ ਰੰਗ ਤੁਸੀਂ ਕਲਰ ਵੇਖ ਸਕਦੇ ਜੇ, ਠੀਕ ਆ ਜੀ। ਪੂਰੀ ਰੰਗਬਾਜ਼ ਆ ਕਰਮਾਂ ਵਾਲੀ, ਹਵਾਨੇ ਚੱਡੇ ਵਾਲੇ ਪਾਸਿਓਂ ਵੀ ਫੁੱਲ ਖਬਰਦਾਰ। ਆਹ ਦੇਖੋ,
ਇਹ ਰਾਜ ਵੀਰੇ ਖੁੱਲੀ ਫਾਰਮ ਚ ਚੱਲ ਜੇ ਨਾ ਤੇ ਸਾਈਲੇਜ ਵਗੈਰਾ ਇਹਨੂੰ ਪੈਣ ਦਾ ਤੇ ਪੰਜਾਹ ਪਲੱਸ ਚੱਲੂਗੀ।
ਆਹ ਠੀਕ ਆ ਵੀ।
ਹਾਂਜੀ,
ਲਓ ਦੋਸਤੋ, ਜਿਹੜੇ ਭਰਾ ਆਪਣੇ, ਠੀਕ ਆ ਜੀ, ਛੋਟੇ ਫਾਰਮਰ ਆ, ਜਿਹੜੇ ਵੱਡੇ ਫਾਰਮਰ ਆ ਜਾਂ ਸਮਾਲ ਫਾਰਮ ਦੀ ਗੱਲ ਕਰ ਲਈਏ, ਵੱਡੇ ਫਾਰਮ ਦੀ, ਜਿਹੜਾ ਮੇਰਾ ਭਰਾ ਕੋਈ ਚੰਗੇ ਟੌਪ ਦੇ ਕੁਆਲਿਟੀ ਲਈ ਪਸ਼ੂ ਕੋਈ ਦੋ ਚਾਰ ਪਾਉਣ ਦੀ ਸੋਚ ਰਿਹਾ, ਠੀਕ ਆ ਜੀ, ਤੇ ਇਹੋ ਜਿਹੀ ਵੈੜ ਤੁਸੀਂ ਸਿਲੈਕਟ ਕਰ ਸਕਦੇ ਜੇ। ਤਕਰੀਬਨ ਇਹੋ ਜਿਹੀਆਂ ਦੋ ਚਾਰ ਪਾ ਲਓਗੇ ਤੇ ਚੰਗਾ ਧੱਕਾ ਲਾਈ ਜਾਣਾ ਕਰਮ ਵਾਲੀਆਂ ਨੇ ਦੁੱਧ ਵਾਲੇ ਪਾਸਿਓਂ। ਆਹ ਦੇਖੋ,
ਡੱਕ ਮਾੜੀ ਜੀ, ਡੱਕ ਦੇ।
ਆ ਰੋਕ ਦਿਓ ਜੀ ਮਾੜਾ, ਦਿਖਾ ਦਈਏ। ਬਾਕੀ ਥਣ ਥੁਣ ਦਾ ਪੂਰਾ ਹੱਥੀ ਚਵਾਈ ਵਾਲਾ ਹਨ।
ਮੈਂ ਕਹਿੰਦਾ ਰਾਜ ਵੀਰੇ ਕਹਿਣ ਦੀ ਗੱਲ ਨਹੀਂ ਆ, ਚਵਾਈ ਗਾੜੀ ਪਛਾੜੀ ਬਰਾਬਰ, ਜਿੱਧਰ ਨੂੰ ਮਰਜ਼ੀ ਚੋਲੇ ਚਾਰੇ ਕੰਨੀਆਂ ਬਰਾਬਰ ਹੋਣਗੀਆਂ। ਮਤਲਬ ਕਿ ਦਸ ਕਿਲੋ, ਦਸ ਤੋਂ ਗਿਆਰਾਂ ਕਿਲੋ ਅਗਲੇ ਥਣਾ ਹੀ ਦੁੱਧ ਨਿਕਲੂਗਾ, ਦਸ ਤੋਂ ਗਿਆਰਾਂ ਕਿਲੋ ਮਗਰਲੇ ਥਣਾ ਹੀ ਨਿਕਲੂਗਾ।
ਹੂੰ
ਅਜੇ ਰਾਜ ਵੀਰੇ ਮਸ਼ੀਨੀ ਚਵਾਈ ਹੋ ਜੇ ਨਾ ਤੇ ਖੁੱਲੀ ਰਹਿੰਦਾ ਪਏ ਤੇ ਹੋ ਸਕਦਾ ਪੰਜਾਹ ਪਲੱਸ ਚੱਲੂਗੀ ਗਾਂ, ਮੈਨੂੰ ਆਸ ਬੜੀ ਆ ਵੀ ਚੱਲਣੀ ਵੈੜ।
ਆ ਹੂੰ
ਹਾਂ, ਕਿਉਂਕਿ ਹੱਥੀ ਚਵਾਈ ਦਾ ਤੁਹਾਨੂੰ ਵੀ ਪਤਾ ਫਰਕ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ।
ਆ ਬਾਕੀ ਸੌਦਾ ਕੋਈ ਚਾਲੀ ਬਤਾਲੀ ਕਿਲੋ ਮੰਨ ਕੇ ਵੀਰ ਭਰਾ ਸੌਦਾ ਕਰ ਲੈ, ਕੋਈ ਕਿਲੋ ਦੋ ਕਿਲੋ ਉਧਰ ਦੇ ਫਰਕ ਕੋਈ ਨਹੀਂ ਪੈਂਦਾ, ਦੁੱਧ ਪੰਤਾਲੀ ਕਿਲੋ ਹੀ ਆ।
ਠੀਕ ਆ, ਠੀਕ ਆ।
ਹਾਂ
ਲਓ ਵੀ ਕਿਸਾਨ ਵੀਰੋ, ਪੰਤਾਲੀ ਲੀਟਰ ਬਿਹਾਵ ਤੇ ਕੋਈ ਭਰਾ ਸੌਦਾ ਕਰ ਲੈ, ਜਿਹੜਾ ਅੱਜ ਮੌਜੂਦ ਆ ਇਹਦੇ ਥੱਲੇ, ਉਹਦੀ ਗੱਲਬਾਤ ਕਰਦੇ ਪਏ ਆ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਭਾਵੇਂ ਚਾਰ ਟਾਈਮ ਚੋ ਚੋ ਤਸੱਲੀ ਕਰੀ ਚੱਲਿਆ ਜੀ। ਤੇ ਥਣ ਥੁਣ ਪੂਰਾ ਹੱਥੀ ਮੁੱਠੀ ਵਾਲਾ। ਬਾਕੀ ਜਿਹੜੇ ਵੀਰਾਂ ਕੋਲ ਮਸ਼ੀਨ ਅਵੇਲੇਬਲ ਆ, ਚਾਹੇ ਸਮਾਲ ਵੱਡੇ ਫਾਰਮਾਂ ਦੇ ਉੱਪਰ, ਠੀਕ ਆ ਜੀ।
ਹਜੇ ਰਾਜ ਵੀਰੇ ਵੇਖੋ ਹਜੇ ਸਪੇਸ ਹੈਗੀ, ਇਹ ਦੁੱਧ ਮਤਲਬ ਗਾਂ ਨੇ ਚੜਨਾ ਹੈ ਹਜੇ ਪੂਰਾ, ਮਤਲਬ ਕਿ ਜਿਹਨੂੰ ਕਹਦੇ ਆ ਟਾਈਟ ਨਹੀਂ ਹੋਇਆ ਲੇਵਾ ਪੂਰਾ।
ਤੇ ਹਾਂ, ਤੇ ਇੰਦਰਜੀਤ ਸੁਬਾਹ ਚਵਾਈ ਕਿੰਨੇ ਕੁ ਵਜੇ ਵੀਰ ਕਰਤੀ ਸੀ?
ਇਹ ਰਾਜ ਵੀਰੇ ਛੇ ਵਜੇ ਦੀ ਚਵਾਈ ਆ ਆਪਣੀ।
ਮਾਰਨਿੰਗ ਛੇ ਵਜੇ ਚਵਾਈ ਕੀਤੀ, ਹੁਣ ਤਕਰੀਬਨ ਕੋਈ ਸ਼ਾਮ ਦੇ ਤਿੰਨ ਵਜਣ ਦੇ, ਹਜੇ ਵੀ ਕੋਈ ਤਿੰਨ ਕੁ ਘੰਟੇ ਬਾਕੀ ਆ, ਠੀਕ ਆ ਜੀ, ਟਾਈਮ ਤੋਂ ਟਾਈਮ ਚਵਾਈ ਦੇ।
ਹਾਂ ਹਾਂਜੀ ਹਾਂਜੀ।
ਤੇ ਜਿਹੜੀ ਮਾੜੀ ਮੋੜ ਕੋਈ ਢਿੱਲ ਢੁੱਲ ਹੈਗੀ ਆ ਕਰਮਾਂ ਵਾਲੀ, ਠੀਕ ਆ ਜੀ, ਉਹ ਵੀ ਬਿਲਕੁਲ ਫਿਟਨੈਸ ਕਰ ਜੂ ਪੂਰੀ। ਤੇ ਇੰਦਰਜੀਤ ਵੀਰ, ਇਹਦਾ ਮੁੱਲ ਅੱਜ ਕੀ ਕਰਦੇ ਪਏ ਆ, ਦੇਵਾਂਗੇ ਕਿੰਨੇ ਦੀ?
ਇਹਦਾ ਰਾਜ ਵੀਰੇ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਆ ਨਾ।
ਹਾਂ, ਰੇਟ ਦਾ ਫੋਨ ਤੇ ਹੋਊਗਾ ਤੇ ਬਾਕੀ ਚਲੋ ਕੋਈ ਨਹੀਂ, ਜੇ ਕੋਈ ਫਾਰਮਰ ਵੀਰ ਕਰੂਗਾ ਗੱਲ ਆਪਾਂ ਤੇ ਜਾਇਜ਼ ਹੀ ਦਾਂਗੇ, ਨਜਾਇਜ਼ ਨਹੀਂ ਕੋਈ ਹੁੰਦੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਮਗਰ ਵੱਛੀ ਆ, ਬਾਕੀ ਫੁੱਲ ਰਿਕਾਰਡ ਇਹਦਾ ਤਕਰੀਬਨ। ਇਹ ਵੱਛੀ ਆਪ ਕਿਹੜੇ ਸਟਰਾ ਸੀਮਨ ਦੀ ਹੈ ਜਾਂ ਇਹਦੇ ਮਗਰ ਕਿਹੜੀ ਵੱਛੀ ਸੀਮਨ ਸਟਰਾ ਦੀ ਹੈ, ਉਹ ਪੂਰਾ ਜਿਹੜਾ ਵੀਰ ਹੋਣਾ ਦੇ ਕੋਲ ਅਵੇਲੇਬਲ ਆ ਇਸ ਵਕਤ, ਠੀਕ ਆ ਜੀ। ਤੇ ਉਹ ਜਿਹੜੇ ਭਰਾ ਨੇ ਖਰੀਦਦਾਰੀ ਕਰਨੀ ਆ ਉਹਨੂੰ ਦਿਖਾ ਦਿੱਤਾ ਜਾਊਗਾ, ਪੂਰਾ ਰਿਕਾਰਡ ਦੱਸ ਦਿੱਤਾ ਜਾਊਗਾ ਤੇ ਮੁੱਲ ਜਿਹੜਾ ਫੋਨ ਤੇ ਆ, ਠੀਕ ਆ ਜੀ। ਸੋ ਚਾਹਵਾਨ ਵੀਰ ਤੁਸੀਂ ਕਾਲ ਕਰ ਲਿਓ, ਮੁੱਲ ਪੁੱਛ ਲਿਓ, ਠੀਕ ਆ ਜੀ।
ਆ ਜਾਓ ਵੀਰ ਜੀ, ਬਹਿ ਜਾਓ।
ਇੱਧਰ ਇੱਕ ਤੁਹਾਨੂੰ ਆਪੇ ਨੈਕਸਟ ਜਿਹੜੀ ਦਿਖਾ ਦਿੰਦੇ ਆ ਐਚ ਐਫ ਬਰੀਡ ਦੇ ਵਿੱਚ ਇੱਕ ਹੋਰ ਵੈੜ ਆ। ਤੇ ਇੰਦਰਜੀਤ ਵੀਰ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਰਾਜ ਵੀਰੇ ਇਹ ਵੀ ਇੰਨੇ ਕੁ ਦਿਨਾਂ ਦੀ ਸੂਈ, ਗਿਆਰਾਂ ਬਾਰਾਂ ਦਿਨਾਂ ਦੀ ਸੂਈ।
ਗਿਆਰਾਂ ਬਾਰਾਂ ਦਿਨਾਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਇਹ ਹੋਊਗੀ ਇਹ ਵੀ ਦੂਜੇ ਕੀ?
ਦੂਜੇ ਸੂਏ ਇਹ ਵੀ ਸੂਈ ਤੇ ਵਗਰੇ ਦੇ ਬੱਚਾ ਜੀ।
ਲਓ ਜੀ, ਇਹਦੇ ਮਗਰ ਮੇਲ ਕਾਫ ਆ ਬੱਚਾ।
ਹਾਂਜੀ।
ਤੇ ਇਹਦੇ ਤੇ ਥੱਲੇ ਹੁਣ ਇਸ ਵਕਤ ਕਿੰਨਾ ਕੁ ਦੁੱਧ?
ਇਹਦੇ ਥੱਲੇ ਰਾਜ ਵੀਰੇ ਅਠਾਈ ਲੀਟਰ ਦੁੱਧ ਆ, ਇਹ ਆਪਾਂ ਪੱਚੀ ਸਮਝ ਕੇ ਕੋਈ ਭੈਣ ਭਰਾ ਲੈ ਲਿਆ, ਅਠਾਈ ਕਿੱਲੋ ਦੁੱਧ ਆ।
ਠੀਕ ਹੈ ਜੀ।
ਹਾਂ
ਅਹ ਲਓ ਦੋਸਤੋ, ਅਠਾਈ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤਕਰੀਬਨ ਅੱਗੜ ਪਿਛੜੀ ਸੂਈਆਂ ਨੇ, ਕੋਈ ਬਾਰਾਂ ਤੇਰਾਂ ਦਿਨਾਂ ਦਾ ਸਮਾਂ ਹੀ ਇਸ ਵੈੜ ਨੂੰ ਹੋ ਗਿਆ। ਸੈਕੰਡ ਟਾਈਮਰ, ਦੂਜਾ ਸੂਆ। ਤੇ ਹਾਂਜੀ, ਲਿਆਓ ਖੋਲ ਕੇ ਤੋੜ ਦਈਏ ਇਹਨੂੰ। ਸੋ ਬਾਕੀ ਇਹਦੀ ਹਾਈਟ ਕੱਦ ਵੀ ਇੱਕ ਵਾਰੀ ਤੁਹਾਨੂੰ ਆਪਾਂ ਮੈਂਸ਼ਨ ਕਰ ਦਿੰਦੇ ਆ। ਤਕਰੀਬਨ ਉਸ ਵੈੜ ਨਾਲੋਂ ਵੀ ਇਹ ਕਰਮਾਂ ਵਾਲੀ, ਠੀਕ ਆ ਜੀ, ਕੋਈ ਕੋਈ ਚਾਰ ਇੰਚ ਜਾਂ ਪੰਜ ਇੰਚ ਪਲੱਸ ਹਾਈਟ ਆ, ਕੋਈ ਛੋਟੀ ਨਹੀਂ ਗੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਐਚ ਐਫ ਬਰੀਡ ਦੇ ਵਿੱਚ ਜਿੱਦਾਂ ਆਪਾਂ ਵਹਿੜਾਂ ਦੇਖਦੇ ਆ, ਫੁੱਲ ਹਾਈਟ ਲੈਂਥ ਦੀ ਆ ਤੇ ਸਤਾਈ ਅਠਾਈ ਲੀਟਰ ਹਾਜ਼ਰ।
ਹਾਂਜੀ ਰਾਜ ਵੀਰੇ, ਇਹ ਨਾ ਲੱਗੀ ਆ ਗਾਂ ਮਸ਼ੀਨ ਦੀ, ਪਹਿਲਾ ਸੂਆ ਨਾ ਮਸ਼ੀਨ ਤੇ ਚੋਇਆ, ਥੋੜਾ ਜਿਹਾ ਨਾ ਮੰਨ ਕੇ ਚਲੋ ਹੱਥ ਦਾ ਮਾੜਾ ਜਿਹਾ ਕਰਦੀ ਆ ਤੇ ਦੁੱਧ ਰੱਖ ਰੁੱਖ ਜਾਂਦੀ ਆ।
ਹਾਂ ਹਾਂ ਹਾਂ
ਜੇ ਭੈਣ ਭਰਾ ਮਸ਼ੀਨ ਤੇ ਲਾਉਣੀ ਆ ਨਾ ਤੇ ਦੁੱਧ ਗਾਂ ਤੀਹ ਤੋਂ ਪਲੱਸ ਚੱਲੂਗੀ।
ਆ
ਵੈਸੇ ਉਹ ਘਰ ਦੇ ਮੁਤਾਬਕ ਉਹ ਦੱਸਣ ਦੇ ਵੀ ਬੱਤੀ ਕਿੱਲੋ ਨੇ ਪਹਿਲੇ ਸੂਏ ਦੁੱਧ ਚਵਾਇਆ ਤੇ ਹਾਂ ਪਹਿਲਾਂ ਨੇ ਬੱਤੀ ਕਿੱਲੋ ਦੁੱਧ ਚਵਾਇਆ।
ਹੂੰ ਪਹਿਲਣ ਨੇ।
ਰੋਕ ਮਾੜੀ ਜੀ, ਇੱਕ ਮਿੰਟ ਕਰਦੇ ਗੱਲ।
ਹਾਂ, ਤੋੜ ਦੋ ਤੋੜ ਦੋ ਇੰਦਰ ਜੀ ਭਾਈ।
ਬਾਕੀ ਰਾਜ ਵੀਰੇ ਦੀਆਂ ਵੇਨ ਵੂਨ ਵਿਖਾਓ ਹਵਾਨੇ ਦੀ, ਕਿੰਨੀਆਂ ਉੱਭਰਨ ਲਈਆਂ ਨੇ।
ਹਾਂ
ਹੁਣ ਜਿਵੇਂ ਜਿਵੇਂ ਦੁੱਧ ਚੜ੍ਹਦੀ ਗਈ, ਕੁਆਲਿਟੀ ਬਣਦੀ ਗਈ, ਉਵੇਂ ਉਵੇਂ ਗਾਂ ਮਤਲਬ ਨਿਖਰਦੀ ਆਉਣੀ ਆ।
ਹੂੰ ਤੇ ਬਾਕੀ ਇੰਦਰਜੀਤ ਵੀਰ, ਅਹ ਸਹੀ ਹੈ ਜੇ ਲਾ ਜੂਗੀ ਅਹ ਤਕਰੀਬਨ ਇਹ ਵੀ ਟਾਪ ਕਰਨ ਵਾਲੀ ਤੀਹ ਤੋਂ ਪਲੱਸ।
ਤੀਹ ਦਾ ਰਾਜ ਵੀਰੇ ਆਰਾਮ ਨਾਲ ਚੱਲੂਗੀ। ਤੇ ਢਾਂਚਾ ਵੇਖੋ, ਮੰਨ ਲਓ ਮੇਰਾ ਛੇ ਫੁੱਟ ਦੋ ਇੰਚ ਕੱਦ ਆ ਤੇ ਕੱਦ ਵੇਖੋ ਬੈਠ ਦਾ,
ਹਾਂ ਨਹੀਂ, ਫੁੱਲ ਵੱਡੀ ਹਾਈਟ ਦੀ ਆ, ਬਹੁਤ ਵਧੀਆ, ਠੀਕ ਹੈ ਜੀ, ਕੱਦ ਵੱਡਾ।
ਤੇ ਬੇ ਇਹ ਨੀ ਵੀ ਨਹੀਂ, ਬੇਲ ਵੀ ਫੁੱਲ ਆ।
ਹਾਂ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਇਸ ਵਕਤ ਜਿਹੜਾ ਹੁਣ ਮੌਜੂਦਾ ਉਹ ਅਠਾਈ ਸਤਾਈ ਲੀਟਰ ਹੈਗਾ ਇਹਦੇ ਥੱਲੇ, ਠੀਕ ਆ।
ਦੁੱਧ ਰਾਜ ਵੀਰੇ ਉਹ ਦੱਸਾਂਗੇ ਜਿਹੜਾ ਮੌਜੂਦ ਆ।
ਆ ਬਿਲਕੁਲ ਜੀ।
ਹਾਂ, ਇਹ ਨਹੀਂ ਆ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਬਾਲਟੀ ਭਰਦੀ ਆ, ਤੀਹ ਤੀਹ ਤੋਂ ਪਲੱਸ ਆ।
ਆ
ਹਾਂ, ਦੁੱਧ ਉਹੀ ਆ ਜਿਹੜਾ ਵੀ ਆਪਾਂ ਬਣਾਉਣਾ ਹੈ।
ਹੂੰ ਠੀਕ ਆ ਜੀ, ਠੀਕ ਆ। ਅੱਛਾ ਇੰਦਰਜੀਤ, ਇਹਦੀ ਵੀਰੇ ਕੀ ਡਿਮਾਂਡ ਕਰਤੀ ਵੀਰੇ?
ਡਿਮਾਂਡ ਰਾਜ ਵੀਰੇ ਇਹਦਾ ਦੇਣ ਲੈਣ ਆਪਾਂ ਇੱਕ ਪੰਜ ਚੋਂ ਮਾਨਤਾਨ ਕਰ ਦਾਂਗੇ।
ਇੱਕ ਪੰਜ ਚੋਂ।
ਹਾਂਜੀ, ਇੱਕ ਪੰਜ ਚੋਂ ਮਾਨਤਾਨ ਕਰਦਾ, ਥੋੜਾ ਬਹੁਤਾ ਕੋਈ ਜ਼ਿਆਦਾ ਨਹੀਂ।
ਠੀਕ ਆ,
ਬਾਕੀ ਵੈੜ ਵੇਖੋ, ਕੋਈ ਸ਼ੱਕ ਨਹੀਂ ਕਿਸੇ ਕਿਸਮ ਦਾ ਵੀ ਹੈਗਾ।
ਬਿਲਕੁਲ ਜੀ, ਬਿਲਕੁਲ
ਕੱਦ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਦੁੱਧ ਵੀ ਫੁੱਲ ਆ ਤੇ ਲੰਮੀ ਵੀ ਫੁੱਲ ਆ।
ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਸ ਵਕਤ ਤਕਰੀਬਨ ਕੋਈ ਅਠਾਈ ਸਤਾਈ ਲੀਟਰ ਆ, ਕੋਈ ਤੀਹ ਲੀਟਰ ਜਾਂ ਪੰਜੀ ਤੋਂ ਪਲੱਸ, ਕੋਈ ਤੀਹ ਲੀਟਰ ਤੋਂ ਪਲੱਸ ਜਾਂ ਤੀਹ ਲੀਟਰ ਤੱਕ ਕੋਈ ਭਰਾ ਬੈੜ ਪਾਉਣਾ ਚਾਹੁੰਦਾ, ਠੀਕ ਆ ਜੀ, ਫਾਰਮ ਦੇ ਵਿੱਚ, ਤੇ ਜ਼ਰੂਰ ਤੁਸੀਂ ਡਿਸੀਜਨ ਲੈ ਸਕਦੇ ਹੋ। ਵੱਡੇ ਕੱਦ ਕਾਠ ਦੇ ਵਿੱਚ ਆ, ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਪੂਰਾ ਬੈੜ ਦਾ, ਠੀਕ ਆ। ਐਚ ਐਫ ਬਰੀਡ ਦੇ ਵਿੱਚ ਆ, ਬੱਚਾ ਮਗਰ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ। ਵਹਿੜਾਂ ਦੋਵੇਂ ਜਿਹੜੀਆਂ ਤੁਹਾਨੂੰ ਦਿਖਾਈਆਂ ਆਪਾਂ ਬਾਰਾਂ ਤੇਰਾਂ ਤੇਰਾਂ ਦਿਨਾਂ ਦੀਆਂ ਸੂਈਆਂ ਨੇ। ਤੇ ਆਹ ਤਾਂ ਕਰਮਾਂ ਵਾਲੀ, ਠੀਕ ਆ ਜੀ, ਇਸ ਵਕਤ ਜਿਹੜੀ ਹੁਣ ਕੋਈ ਚਾਲੀ ਲੀਟਰ ਤੋਂ ਪਲੱਸ ਚਾਲੀ ਪੰਤਾਲੀ ਪੰਤਾਲੀ ਦੇ ਖੇਡਣ ਡਈ ਹੈ ਕਰਮਾਂ ਵਾਲੀ।
ਸੋ ਇਹ ਅੱਜ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ ਨੇ। ਤੇ ਫਿਲਹਾਲ ਇਹ ਅੱਜ ਤਿੰਨ ਨਗ ਸੀਗੇ ਵੀਰ ਇੰਦਰਜੀਤ ਸਿੰਘ ਹੋਣਾ ਦੇ ਇਸ ਫਾਰਮ ਤੇ। ਹੋਰ ਇੰਦਰਜੀਤ ਵੀਰ ਕੋਈ ਗੱਲਬਾਤ?
ਗੱਲਬਾਤ ਆਈ ਵੀਰ ਬਸ ਚੜ੍ਹਦੀ ਕਲਾ। ਬਾਕੀ ਭੈਣ ਭਰਾ ਥੋੜਾ ਜਿਹਾ ਨਾ ਡੰਗਰ ਦੇ ਹਿਸਾਬ ਨਾਲ ਮਤਲਬ ਅੰਦਾਜ਼ਾ ਲਾਇਆ ਕਰਨ।
ਹਾਂ
ਕਈ ਭੈਣ ਭਰਾ ਵਿੱਚ ਨਾ ਕਹਿਣ ਦਾ ਪੈਂਦੇ ਆ ਵੀ ਰੇਟ ਜ਼ਿਆਦਾ ਵਾ। ਕਹਿੰਦਾ ਰਾਜ ਵੀਰੇ ਵੇਖੋ ਹੁਣ ਜਿੰਨੇ ਆ ਪੰਤਾਲੀ ਕਿਲੋ ਨਸਲ ਪੈਦਾ ਕੀਤੀ ਉਹਦੀ ਕਿੰਨੀ ਮਿਹਨਤ ਲੱਗੀ ਹੋਊਗੀ, ਤੇ ਮੁਫਤ ਤਾਂ ਉਹਨੇ ਦੇ ਨਹੀਂ ਦਿੱਤੀ ਹੋਣੀ ਆਪਾਂ ਨੂੰ।
ਹਾਂਜੀ ਹਾਂਜੀ ਕਿੰਨੀ ਮਿਹਨਤ ਲੱਗੀ, ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਠੀਕ ਹੈ।
ਫਿਰ ਵੱਛੀ ਦਾ ਵੀ ਰਿਕਾਰਡ ਦਾਂਗੇ ਆਪਾਂ, ਠੀਕ ਨੀ? ਜੇ ਹੁਣ ਮੱਝ ਆ ਤੇ ਸਤਾਰਾਂ ਕਿਲੋ ਤੇ ਚੱਲਦੀ ਪਈ ਆ, ਤੇ ਮੰਨ ਲਓ ਮੱਝ ਹੁਣ ਲੱਖ ਸਵਾ ਲੱਖ ਦੀ ਲੋਕੀ ਆਪ ਵੀਡੀਓ ਪਾਉਣ ਹੀ ਦੇ ਦਸ ਬਾਰਾਂ ਦਸ ਬਾਰਾਂ ਇੰਨਾ ਦੁੱਧ ਦੱਸਦੇ ਸਤਾਰਾਂ ਲੀਟਰ।
ਹਾਂ
ਇੱਕ ਰਾਜਵੀਰ ਹੋਰ ਗੱਲ ਆ, ਕਈ ਹੁਣ ਗੱਭਣਾ ਦਾ ਲੋਕੀ ਦੁੱਧ ਦੱਸਦੇ, ਤੁਹਾਨੂੰ ਭੈਣ ਭਰਾਵਾਂ ਨੂੰ ਪਤਾ ਵਾ ਵੀ ਗੱਭਣਾ ਦਾ ਜੋ ਦੁੱਧ ਦੱਸਦੇ ਨਾ ਲਾਗੇ ਸੂਈਆਂ ਹੋਣਗੀਆਂ ਉਹਨਾਂ ਦਾ ਘੱਟ ਦੱਸਣਗੇ, ਗੱਭਣਾ ਦਾ ਵਡਾ ਕੇ ਦੱਸਣਗੇ ਵੀ ਇੰਨੇ ਇੰਨਾ ਦਿੱਤਾ ਹੈ।
ਆ ਬਿਲਕੁਲ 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 ਬਿਲਕੁਲ
ਆਪਾਂ ਵਡਾ ਕੇ ਨੀ ਦੱਸਦੇ ਆਪਣੀ ਗਾਂ ਥੱਲੇ, ਜੇ ਇਹ ਨਹੀਂ ਆਖੰਦੇ ਵੀ ਇਹ ਪੰਤਾਲੀ ਲੀਟਰ ਤੇ ਚੱਲਦੀ ਪਈ ਇਹਦੀ ਪੰਤਾਲੀ ਦਊਗੀ, ਆਪਾਂ ਨੇ ਵੀ ਦਿੰਦੀ ਹੈ ਚਾਲੀ ਤੋਂ ਪਾਸੇ ਪਲੱਸ ਆ।
ਹਾਂ ਹਾਂ
ਉਹ ਜੇ ਦੇਂਦੇ ਹੀ ਆ ਮਤਲਬ ਸਤਾਈ ਅਠਾਈ ਕਿਲੋ ਤਾਂ ਆਪਾਂ ਨੇ ਪੱਚੀ ਮਣ ਕਿਲੋ ਦੇਂਦੀ ਆ।
ਹਾਂ
ਮੱਝ ਜੇ ਚੱਲਣੀ ਸਤਾਰਾਂ ਕਿਲੋ ਤੇ ਆਪਾਂ ਆਖਿਆ ਸਤਾਰਾਂ ਦੇ ਚੱਲਦੀ ਵੀ, ਇਹ ਨਹੀਂ ਆਖਿਆ ਵੀ ਉਹ ਦੇ ਦੂਗੀ ਦਸ ਕਿਲੋ ਤੇ ਚੱਲਦੀ, ਉਹ ਵੀ ਸਤਾਰਾਂ ਦੇ ਦੂਗੀ।
ਬਿਲਕੁਲ।
ਆਪਾਂ ਮੌਜੂਦਾ ਦੁੱਧ ਰਾਜ ਵੀਰੇ ਦੇਣਾ ਹੈ।
ਮਤਲਬ ਗੱਲ ਇਹ ਆ ਵੀ ਜਿਹੜਾ ਹੁਣ ਪਸ਼ੂ ਆਪਣਾ ਹੱਕ ਰੱਖਦਾ ਉਸ ਹਿਸਾਬ ਕਿਤਾਬ ਦਾ ਮੁੱਲ ਕੀਤਾ, ਨਹੀਂ ਤੇ ਚਲੋ ਗੱਭਣ ਪਸ਼ੂ ਆਪਾਂ ਕਿਸੇ ਦੀ ਗੱਲ ਨਹੀਂ ਕਰਦੇ ਕਿ ਜਿਹੜਾ ਵੀਰ ਵੀ ਕੋਈ ਕਹਿ ਦਿੰਦਾ ਵੀ ਅਠਾਰਾਂ ਲੀਟਰ ਦਊਗੀ ਜੀ, ਉਹਦਾ ਵੀ ਡੇਢ ਲੱਖ ਮੰਗ ਲੈਣਾ, ਵੇਖੋ ਕੋਈ ਅਠਾਰਾਂ ਸਤਾਰਾਂ ਦੇਣ ਡਈ ਆ।
ਹਾਂਜੀ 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 ਦਊਗੀ। ਹਾਂਜੀ ਹਾਂਜੀ ਮੰਗਦੇ ਮੰਗਦੇ ਰਾਜ ਵੀਰੇ। ਇਹ ਸੂਏ ਸੋਇਆ ਜਾਨਵਰ ਭਾਵੇਂ ਕੋਈ ਚਾਰ ਟਾਈਮ ਚ ਹੋਵੇ, ਜਿੰਨੇ ਪੈਸੇ ਲਾਉਂਦੇ ਰਾਜ ਵੀਰ ਤਸੱਲੀ ਕਰੇ ਆਪਦੀ ਫੁੱਲ, ਕਹਿਣ ਨਾਲ ਅਗਲੇ ਨੂੰ ਨਾ ਪਹਿਲਾਂ ਤਸੱਲੀ ਕਰੋ ਆਪਦੀ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ
ਲਓ ਵੀ ਦੋਸਤੋ, ਤਸੱਲੀ ਨੂੰ ਪ੍ਰੈਫਰੈਂਸ ਪਹਿਲ ਜ਼ਰੂਰ ਦਿਆ ਕਰੋ ਮੇਰਾ ਭਰਾ, ਠੀਕ ਹੈ ਜੀ। ਇੱਕ ਦੋ ਟਾਈਮ ਜ਼ਰੂਰ ਚੋਇਆ ਕਰੋ ਕਿਉਂਕਿ ਮੁੱਲੀ ਸ਼ੈ ਆ।
ਜਿੰਨੇ ਰਾਜ ਵੀਰੇ ਕਮੈਂਟ ਕਮੈਂਟ ਕਰਨਗੇ ਨਾ ਜਿੰਨੇ, ਉਹਨੇ ਮੇਰੇ ਵਰਗੇ ਨੇ ਇੱਕ ਅੱਧੀ ਖੋਲੀ ਰੱਖੀ ਹੁੰਦੀ ਆ ਪੰਜ ਚਾਰ ਲੀਟਰ ਵਾਲੀ, ਤੇ ਸਵੇਰੇ ਉੱਠ ਕੇ ਤੂੜੀ ਪਾ ਕੇ ਤੇ ਆਟਾ ਧੂੜਤਾ ਤੇ ਸ਼ਾਮਾਂ ਨੂੰ ਪਾਣੀ ਢੱਕ ਕੇ ਚੋਲੀ, ਤੇ ਉਹਨੇ ਰਜਾਈ 'ਚ ਬੈਠੇ ਨੇ ਕਮੈਂਟ ਕਰ ਦੇਣਾ ਜੀ ਇੰਨਾ ਰੇਟ ਆ, ਇੰਨਾ ਦੁੱਧ ਡੰਗਰ ਦੇ ਹੀ ਨਹੀਂ ਸਕਦੇ।
ਹਾਂ ਹਾਂ ਨਾ ਹਾਂ ਹਾਂ
ਦਿੰਦੇ ਆ ਵੀਰ ਜੀ, ਡੰਗਰਾਂ ਡੰਗਰ ਹੋਣਾ ਪੈਂਦਾ, ਦੁੱਧ ਦਿੰਦੇ ਡੰਗਰ, ਸਾਰਾ ਕੁਝ ਹੈਗਾ ਏ।
ਹਾਂ ਦਿੰਦੇ ਆ ਦਿੰਦੇ ਦਿੰਦੇ ਇਹਨਾਂ ਦੇ ਅੰਦਰੋਂ ਨਿਕਲਦਾ ਵੀਰ।
ਹੂੰ ਬਿਲਕੁਲ ਬਿਲਕੁਲ ਰਾਜ ਵੀਰੇ।
ਤੇ ਲਓ ਵੀ ਦੋਸਤੋ ਇਹ ਗੱਲਬਾਤ, ਬਾਕੀ ਕੋਈ ਨਹੀਂ ਕਮੈਂਟ ਕਮੈਂਟ ਡੇਢ ਦੋ ਮਹੀਨੇ ਹੋ ਗਿਆ ਹੁਣ ਐਡੇ ਕਮੈਂਟਾਂ ਕਮੈਂਟਾਂ ਆਹ ਆਹ
ਨਹੀਂ ਨਹੀਂ ਕਰੀ ਜਾਣ, ਕੋਈ ਚੱਕਰ ਨਹੀਂ ਆ, ਕੋਈ ਵਧੀਆ ਗੱਲ ਹੈ ਕਰੀਏ ਨਾ ਆਪਣਾ ਕਿਹੜਾ ਵੀ ਚਲੋ ਆਪਾਂ ਮਾਲ ਦਾ ਮੁੱਲ ਰਾਜ ਵੀਰੇ ਲਾ ਕੇ ਲਿਆਉਣੇ ਆ।
ਹਾਂ ਆਹ
ਇੱਕ ਗੱਲ ਹੋਰ ਵੀ ਆ, ਜੇ ਕਹੋ ਪੰਤਾਲੀ ਕਿਲੋ ਵਾਲੀ ਚਾਲੀ ਵਾਲੀ ਗਾਂ ਖੜੀ ਆ, ਆਪਾਂ ਨੂੰ ਫੋਨ ਕਰਿਆ ਭਰ ਭਰ ਕੇ ਲਿਆਵਾਂਗੇ ਵੀ, ਜੇ ਕਹੋ ਹੈਗੀ ਆ ਤੇ।
ਨਾ ਬਿਲਕੁਲ ਬਿਲਕੁਲ।
ਹਾਂ
ਲਓ ਵੀ ਦੋਸਤੋ, ਚਾਹੇ ਕਿਸੇ ਭਰਾ ਨੇ ਮਾਲ ਖਰੀਦਣਾ, ਠੀਕ ਹੈ ਜੀ, ਚਾਹੇ ਕਿਸੇ ਨੇ ਵੇਚਣਾ, ਕੋਈ ਚੰਗਾ ਹੁਣ ਮਾਲ ਤੁਹਾਨੂੰ ਦਿਖਾਈ ਦਿੱਤਾ, ਚੰਗੇ ਚੰਗੇ ਦੁੱਧ ਤੇ ਜਿੰਨੇ ਤੇ ਚੱਲਣ ਡਏ ਆ ਇਹ ਪਸ਼ੂ, ਉਹਨਾਂ ਦੁੱਧ ਚਵਾਉਣਾ ਵੀ ਆ ਭਰਾਵਾਂ ਨੂੰ, ਠੀਕ ਹੈ ਜੀ। ਇਕੱਲੇ ਪੈਸੇ ਲੈ ਕੇ ਜੇਬ 'ਚ ਪਾਉਣ ਵਾਲੀ ਗੱਲ ਨਹੀਂ ਗੀ। ਤੇ ਕਿਸੇ ਭਰਾ ਨੇ ਮਾਲ ਵੇਚਣਾ ਚਾਹੇ ਖਰੀਦਣਾ, ਉਹ ਤੁਸੀਂ ਸੰਪਰਕ ਕਰ ਸਕਦੇ ਜੇ ਵੀਰ ਇੰਦਰਜੀਤ ਸਿੰਘ ਉਹਨਾਂ ਦੇ ਨੰਬਰਾਂ ਤੇ। ਤੇ ਇੱਕ ਨੰਬਰ ਮੇਰਾ ਭਰਾ ਜ਼ਰੂਰ ਕਰ ਦੀ ਸਾਂਝੇ।
ਨੰਬਰ ਆ ਵੀ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਠੀਕ ਹੈ ਜੀ, ਓਕੇ ਭਰਾ।
ਹਾਂਜੀ ਓਕੇ।
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।